ਤੇ ਜਿੱਥੇ ਆਪਾਂ ਖਲੋਤੇ ਆ, ਇਹ ਪੰਜਵੇਂ ਪਾਤਸ਼ਾਹ ਦਾ ਵਾਰਿਆ, ਇਹ ਬਾਬਾ ਸਿੱਧ ਸਰਸਾਈ ਦਾ ਪਿੰਡ ਚੰਬਲ ਦਾ ਸਥਾਨ ਆ। ਤੇ ਬਾਬਾ ਸਥਾਨ ਦੀ ਅਸੀਂ ਪਵਿੱਤਰ ਮਿੱਟੀ ਦਿੰਦੇ ਆ। ਤੇ ਸਿਰੋਂ ਤੋਂ ਦੋ ਕਿਲੋਮੀਟਰ ਲਹਿੰਦੇ ਵਾਲੇ ਬੰਨੇ ਚੰਬਲ ਪਿੰਡ ਆ। ਤੇ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਸੰਗਤ ਦੇ ਵਿੱਚ ਆਵਾਜ਼ ਲਗਾਈ ਵੀ ਮੇਰਾ ਨੇਮੀ ਪ੍ਰੇਮੀ ਸਿੱਖ ਉੱਠੋ, ਜਿਹਨੇ ਇੱਥੋਂ ਜਲ ਪਾਣੀ ਨਾ ਛਕਿਆ ਹੋਵੇ, ਇੱਥੇ ਸੇਵਾ ਕੀਤੀ ਹੋਵੇ ਸ਼ਰਧਾ ਭਾਵਨਾ ਨਾਲ। ਤੇ ਬਾਬਾ ਜੀ ਪਹਿਲੇ ਬਚਨ ਨਾਲ ਨਹੀਂ ਉੱਠੇ, ਬਾਬਾ ਜੀ ਵਿੱਚ ਬੈਠੇ ਸੀ। ਫਿਰ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਸਾਡੇ ਪਿੰਡ ਦਾ ਨਾਂ ਲਿਆ ਤੇ ਬਾਬਾ ਜੀ ਨੂੰ ਨਾਲ ਇੱਕ ਆਵਾਜ਼ ਮਾਰੀ, ਬਾਬਾ ਚੰਬਲਾ ਉੱਠ, ਲਾ ਪੱਲਾ ਇਸ ਕੋਹੜੇ ਨੂੰ। ਬਾਬਾ ਜੀ ਨੇ ਉਹ ਸੱਤ ਵਾਰੀ ਜਿਹੜਾ ਅਸੀਂ ਪੱਲਾ ਲਾਉਂਦੇ ਆ ਸਰੀਰ ਤੇ, ਉਹ ਬਾਬਾ ਜੀ ਨੇ ਪੱਲਾ ਲਾਇਆ। ਪੱਲਾ ਫੇਰ ਕੇ ਤੇ ਗੁਰੂ ਅਰਜਨ ਦੇਵ ਪਾਤਸ਼ਾਹ ਦੇ ਗਾੜੀ ਗਲ 'ਚ ਪੱਲਾ ਪਾ ਕੇ ਪੁੱਛਿਆ, ਬਾਬਾ ਜੀ ਮੇਰੇ ਗਰੀਬ ਸਿੱਖ 'ਚ ਕੀ ਤਾਕਤ ਆ, ਇਹ ਪੱਲਾ ਲਾਉਣ ਨਾਲ ਕੋਹੜ ਦੂਰ ਹੋਊਗਾ? ਤੇ ਪਾਤਸ਼ਾਹ ਕਹਿੰਦੇ ਜੇ ਪਹਿਲੇ ਦੂਸਰੇ ਬਚਨ ਨਾਲ ਉੱਠਦੋਂ ਫਿਰ ਦੁਨੀਆ ਤੇ ਕੋਹੜ ਖਤਮ ਹੋ ਜਾਣਾ ਸੀ। ਹੁਣ ਤੂੰ ਤੀਸਰੇ ਬਚਨ ਨਾਲ ਉੱਠਿਆ ਤੇ ਤੇਰੇ ਦਰ ਤੋਂ ਚੰਬਲ ਲੂਤ ਆ ਜਿਹੜੇ ਚੰਬਲ ਵਾਲੇ ਆ, ਇਹ ਜਿੱਥੇ ਵਾਰਿਆ ਚੰਬਲ ਦਾ, ਬਿਮਾਰੀਆਂ ਛੱਤੀ ਅੱਠ ਦੀਆਂ ਚੰਬਲ ਵਾਲੇ ਬਲ ਬਲ ਰਾਜੀ ਹੋਣਗੇ। ਤੇ ਬਾਬਾ ਜੀ ਨੇ ਵਰ ਦਿੱਤਾ ਗੁਰੂ ਅਰਜਨ ਦੇਵ ਪਾਤਸ਼ਾਹ ਨੇ। ਤੇ ਬਾਬਾ ਜੀ ਨੇ ਕਿਹਾ ਜੀ ਇਹ ਕਲਯੁੱਗ 'ਚ ਬਿਮਾਰੀ ਫੈਲ ਗਈ ਤੇ ਮੈਂ ਗਰੀਬ ਆ ਤੇ ਮੈਂ ਅੰਨ ਪਾਣੀ ਨਹੀਂ ਇੰਨਿਆਂ ਨੂੰ ਛਕਾ ਸਕਦਾ। ਉਹਨੇ ਆਖਿਆ ਵੀ ਜਿਹੜਾ ਤੇਰੇ ਦਰ ਦਾ ਪਾਣੀ ਵੀ ਪੀਊਗਾ ਤਾਂ ਰੋਗ ਨਾ ਹਟੂਗਾ।
ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਹਿੰਦੇ ਨੇ ਜਿੱਥੇ ਸਤਿਗੁਰਾਂ ਨੇ ਪੈਰ ਧਰੇ ਨੇ, ਅੱਜ ਵੀ ਉੱਥੇ ਸੰਗਤਾਂ ਦੇ ਮੇਲੇ ਲੱਗਦੇ ਨੇ, ਵੱਡੇ ਵੱਡੇ ਰੋਗ ਕੱਟੇ ਜਾਂਦੇ ਨੇ ਤੇ ਸੰਗਤਾਂ ਜਾਂਦੀਆਂ ਨੇ, ਸੰਗਤਾਂ ਦੇ ਜਿਹੜੇ ਦੁੱਖ ਦਰਦ ਦੂਰ ਹੁੰਦੇ ਨੇ। ਜਿੱਥੇ ਮੈਡੀਕਲ ਸਾਇੰਸ ਫੇਲ ਹੋ ਜਾਂਦੀ ਹੈ, ਜਿੱਥੇ ਡਾਕਟਰ ਫੇਲ ਹੋ ਜਾਂਦੇ ਨੇ, ਉੱਥੇ ਗੁਰੂ ਸਾਹਿਬ ਦੀ ਜਿੱਥੇ ਚਰਨ ਪਏ ਹੋਣ, ਉੱਥੋਂ ਦੀ ਮਿੱਟੀ ਵੀ ਕੰਮ ਆ ਜਾਂਦੀ ਹੈ। ਇਸ ਦਾ ਜਿਹੜਾ ਲਾਈਵ ਉਦਾਹਰਨ ਹੈ ਤੁਹਾਨੂੰ ਦਿਖਾਉਂਦੇ ਹਾਂ। ਇਸ ਵਕਤ ਮੌਜੂਦ ਹੈਗੇ ਹਾਂ ਤਰਨ ਤਾਰਨ ਦੇ ਪਿੰਡ ਚੰਬਲ ਦੇ ਵਿੱਚ। ਇਹ gurudwara sahib ਹੈ ਜਿਸ ਦਾ ਨਾਮ ਧੰਨ ਧੰਨ ਬਾਬਾ ਸਿੱਧ ਸਰਸਾਏ ਜੀ ਹੈ। ਇੱਥੋਂ ਦੀ ਮਿੱਟੀ, ਇੱਥੋਂ ਜਿਹੜੀ ਰੱਖ ਹੈ ਤੇ ਇੱਥੋਂ ਦੇ ਆਸ਼ੀਰਵਾਦ ਦੇ ਨਾਲ ਵੱਡੇ ਵੱਡੇ ਜਿਹੜੇ ਚਮੜੀ ਦੇ ਰੋਗ ਨੇ ਠੀਕ ਹੁੰਦੇ ਨੇ। ਜਿਨ੍ਹਾਂ ਸੰਗਤਾਂ ਨੂੰ ਡਾਕਟਰ ਜਵਾਬ ਦਿੰਦੇ ਨੇ ਕਿ ਇਸ ਰੋਗ ਦਾ ਸਾਡੇ ਕੋਲ ਹੱਲ ਨਹੀਂ ਹੈ, ਉਹਨਾਂ ਰੋਗਾਂ ਦਾ ਇੱਥੇ ਹੱਲ ਹੁੰਦਾ। ਪਹਿਲਾਂ ਸਾਡੇ ਨਾਲ ਜਿਹੜੇ ਇੱਥੋਂ ਦੇ ਸਿੰਘ ਸਾਹਿਬਾਨ ਮੌਜੂਦ ਨੇ, ਅ, ਉਹਨਾਂ ਨਾਲ ਜਾਣੂ ਕਰਾਂਗੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਪਹਿਲਾਂ ਨਾਮ ਦੱਸ ਦਿਓ ਜੇ ਤੇ ਸਥਾਨ ਦੱਸ ਦਿਓ ਕਿਹੜਾ।
ਮੇਰਾ ਨਾਮ ਸੁਵਿੰਦਰਪਾਲ ਸਿੰਘ ਆ, ਮੈਂ ਇੱਥੋਂ ਦਾ ਸੇਵਾਦਾਰ ਆ, ਮੁੱਖ ਸੇਵਾਦਾਰ। ਆਪਣਾ ਇਹ ਮਰਜ਼ਾਦਾ ਸਾਰੀ ਜਿਹੜੀ ਆ ਇਸ ਬਾਬਾ ਜੀ ਦੀ ਸਮਝਾਉਣਾ ਮੈਂ ਆਪਣਾ ਗੁਰੂ ਸਾਹਿਬ ਦੀ ਇੱਥੇ ਪੰਜਵੇਂ ਪਾਤਸ਼ਾਹ ਦਾ ਵਾਰਿਆ ਤੇ ਜਿੱਥੇ ਆਪਾਂ ਖਲੋਤੇ ਆ, ਇਹ ਪੰਜਵੇਂ ਪਾਤਸ਼ਾਹ ਦਾ ਵਾਰਿਆ, ਇਹ ਬਾਬਾ ਸਿੱਧ ਸਰਸਾਈ ਦਾ ਪਿੰਡ ਚੰਬਲ ਦਾ ਸਥਾਨ ਆ। ਤੇ ਬਾਬਾ ਸਥਾਨ ਦੀ ਅਸੀਂ ਪਵਿੱਤਰ ਮਿੱਟੀ ਦਿੰਦੇ ਆ। ਉਹਦੇ ਬਾਰੇ ਤੁਸੀਂ ਪੁੱਛਣਾ ਚਾਹੁੰਦੇ ਜੀ, ਉਹ ਅਸੀਂ ਤੁਹਾਨੂੰ ਦੱਸਦੇ ਹਾਂ, ਠੀਕ ਆ। ਪਹਿਲਾਂ ਤੁਹਾਨੂੰ ਗੁਰੂ ਸਾਹਿਬ ਦਾ ਇਤਿਹਾਸ ਦੱਸਦੇ ਹਾਂ ਤੇ ਪਹਿਲਾਂ ਆਪਾਂ ਥੋੜ੍ਹਾ ਐਡਰੈਸ ਦੱਸ ਲਈਏ, ਠੀਕ ਆ। ਇੱਥੇ ਤਰਨ ਤਾਰਨ ਤੋਂ ਸੱਤ ਕਿਲੋਮੀਟਰ ਦੂਰ ਸਿਰੋਂ ਪਿੰਡ ਆ ਤੇ ਸਿਰੋਂ ਤੋਂ ਦੋ ਕਿਲੋਮੀਟਰ ਲਹਿੰਦੇ ਵਾਲੇ ਬੰਨੇ ਚੰਬਲ ਪਿੰਡ ਆ। ਜੇ ਤਰਨਤਾਰਨ ਤੋਂ, ਅੰਮ੍ਰਿਤਸਰ ਤੋਂ ਆਉਣਾ ਤੇ ਸਿਰੋਂ ਆਉਣਾ, ਜੇ ਹਰੀਕਿਆ ਤੋਂ, ਮੋਗੇ ਤੋਂ ਆਉਣਾ ਤੇ ਤਾਂ ਵੀ ਸਿਰੋਂ ਆਉਣਾ, ਠੀਕ ਆ। ਤੇ ਇੱਥੋਂ ਆਣ ਕੇ ਆਟੋ ਮਿਲਦੇ ਆ, ਸਿਰੋਂ ਤੋਂ ਆਟੋ ਮਿਲ ਜਾਂਦੇ ਆ। ਇੱਥੇ ਆ ਪੰਜਵੇਂ ਪਾਤਸ਼ਾਹ ਦਾ ਵਰ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਤਰਨ ਤਾਰਨ ਸਾਹਿਬ ਤੋਂ। ਛੇਵੇਂ ਪਾਤਸ਼ਾਹ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਦਾ ਜਨਮ ਹੋਇਆ ਸੀ। ਇਸ ਖੁਸ਼ੀ ਦੇ ਵਿੱਚ ਤਰਨ ਤਾਰਨ ਸਾਹਿਬ ਵਾਲੇ ਸਰੋਵਰ ਦੀ ਸੇਵਾ ਲਵਾਈ। ਗੁਰੂ ਅਰਜਨ ਦੇਵ ਪਾਤਸ਼ਾਹ ਪੰਜਵੇਂ ਪਾਤਸ਼ਾਹ ਸ਼ਹੀਦਾਂ ਦੇ ਸਰਤਾਜ ਨੇ। ਜਿੱਥੇ ਆਪਾਂ ਖਲੋਤੇ ਆ, ਇਹ gurudwara sahib ਹੈ ਚੰਬਲ ਪਿੰਡ ਦਾ, ਧੰਨ ਧੰਨ ਬਾਬਾ ਸਿੱਧ ਸਰਸਾਈ ਦਾ। ਤੇ ਬਾਬਾ ਜੀ ਨੇ ਅੰਮ੍ਰਿਤ ਵੇਲੇ ਆਪਣਾ ਨਾਮ ਜਪ ਕੇ, ਬੰਦਗੀ ਕਰਕੇ, ਕਈ ਟੋਕਰੇ ਲੈ ਕੇ, ਆਪਣਾ ਪ੍ਰਸ਼ਾਦਾ ਛਕ ਕੇ, ਚਾਹ ਪਾਣੀ ਪੀ ਕੇ ਗੁਰੂ ਸਾਹਿਬ ਦੀ ਜਾ ਕੇ ਸੇਵਾ ਕੀਤੀ ਸਰੋਵਰ ਸਾਹਿਬ ਦੀ। ਉੱਥੋਂ ਨਾ ਪਾਣੀ ਪੀਤਾ ਤੇ ਨਾ ਉੱਥੋਂ ਰੋਟੀ ਖਾਧੀ ਆ ਤੇ ਨਾ ਉੱਥੋਂ ਕਈ ਟੋਕਰੇ ਲਈ ਆ। ਰਸਤੇ ਜਾਂਦਿਆਂ ਜੇ ਕੋਈ ਲੱਕੜ ਬਾਲਣ ਮਿਲ ਜਾਂਦਾ ਸੀ ਤੇ ਗੁਰੂ ਸਾਹਿਬ ਲੱਕੜ ਬਾਲਣ ਵੀ ਲੰਗਰ ਵਾਸਤੇ ਲੈ ਜਾਂਦੇ ਸੀ। ਲੰਮੇ ਸਮੇਂ ਤੋਂ ਸੇਵਾ ਕਰਦਿਆਂ ਕਰਦਿਆਂ ਇੱਕ ਦਿਨ ਉੱਥੇ ਪਾਤਸ਼ਾਹ ਦਾ ਦੀਵਾਨ ਸਜਿਆ ਸੀ ਤੇ ਉੱਥੇ ਇੱਕ ਕੋਹੜ ਦੇ ਰੋਗ ਵਾਲਾ ਕੋਹੜੀ ਆ ਗਿਆ। ਉਹਨੇ ਗੁਰੂ ਅਰਜਨ ਦੇਵ ਪਾਤਸ਼ਾਹ ਦੇ ਅਗਾੜੀ ਬੇਨਤੀ ਕੀਤੀ, ਤਰਲਾ ਲਿਆ ਕਿ ਬਾਬਾ ਜੀ, ਮੈਂ ਕੋਹੜ ਦੇ ਰੋਗ ਨਾਲ ਪੀੜਤ ਹਾਂ, ਮੇਰੇ ਤੇ ਕਿਰਪਾ ਕਰੋ। ਤੇ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਸੰਗਤ ਦੇ ਵਿੱਚ ਆਵਾਜ਼ ਲਗਾਈ ਵੀ ਮੇਰਾ ਨੇਮੀ ਪ੍ਰੇਮੀ ਸਿੱਖ ਉੱਠੋ, ਜਿਹਨੇ ਇੱਥੋਂ ਜਲ ਪਾਣੀ ਨਾ ਛਕਿਆ ਹੋਵੇ, ਇੱਥੇ ਸੇਵਾ ਕੀਤੀ ਹੋਵੇ ਸ਼ਰਧਾ ਭਾਵਨਾ ਦੇ ਨਾਲ। ਤੇ ਬਾਬਾ ਜੀ ਪਹਿਲੇ ਬਚਨ ਨਾਲ ਨਹੀਂ ਉੱਠੇ, ਬਾਬਾ ਜੀ ਵਿੱਚ ਬੈਠੇ ਸੀ। ਤੇ ਦੂਸਰਾ ਬਚਨ ਫਿਰ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਛੱਡਿਆ ਵੀ ਮੇਰਾ ਨੇਮੀ ਪ੍ਰੇਮੀ ਸਿੱਖ ਉੱਠੋ, ਇਹਨੂੰ ਲਾਓ ਪੱਲਾ ਇਸ ਕੋਹੜੇ ਨੂੰ। ਤੇ ਬਾਬਾ ਜੀ ਨੇ ਸੋਚਿਆ ਵੀ ਕੋਈ ਹੋਰ ਹੋ ਸਕਦਾ ਕਿ ਮੈਂ ਇਕੱਲਾ ਨਹੀਂ ਗਾ ਜਿਹਨੇ ਜਲ ਪਾਣੀ ਨਹੀਂ ਛਕਿਆ, ਇੱਥੋਂ ਦਾ ਪ੍ਰਸ਼ਾਦਾ ਨਹੀਂ ਛਕਿਆ, ਕੋਈ ਹੋਰ ਵੀ ਹੋ ਸਕਦਾ। ਬਾਬਾ ਜੀ ਨੇ ਫਿਰ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਸਾਡੇ ਪਿੰਡ ਦਾ ਨਾਂ ਲਿਆ ਤੇ ਬਾਬਾ ਜੀ ਨੂੰ ਨਾਲ ਹੀ ਆਵਾਜ਼ ਮਾਰੀ, ਬਾਬਾ ਚੰਬਲਾ ਉੱਠ, ਲਾ ਪੱਲਾ ਇਸ ਕੋਹੜੇ ਨੂੰ। ਬਾਬਾ ਜੀ ਨੇ ਉਹ ਸੱਤ ਵਾਰੀ ਜਿਹੜਾ ਅਸੀਂ ਪੱਲਾ ਲਾਉਂਦੇ ਆ ਸਰੀਰ ਤੇ, ਉਹ ਬਾਬਾ ਜੀ ਨੇ ਪੱਲਾ ਲਾਇਆ। ਪੱਲਾ ਫੇਰ ਕੇ ਤੇ ਗੁਰੂ ਅਰਜਨ ਦੇਵ ਪਾਤਸ਼ਾਹ ਦੇ ਅਗਾੜੀ ਗਲ 'ਚ ਪੱਲਾ ਪਾ ਕੇ ਪੁੱਛਿਆ, ਬਾਬਾ ਜੀ, ਮੇਰੇ ਗਰੀਬ ਸਿੱਖ 'ਚ ਕੀ ਤਾਕਤ ਆ, ਇਹ ਪੱਲਾ ਲਾਉਣ ਨਾਲ ਕੋਹੜ ਦੂਰ ਹੋਊਗਾ? ਤੇ ਪਾਤਸ਼ਾਹ ਕਹਿੰਦੇ, ਜੇ ਪਹਿਲੇ ਦੂਸਰੇ ਬਚਨ ਨਾਲ ਉੱਠਦੋਂ ਫਿਰ ਦੁਨੀਆ ਤੇ ਕੋਹੜ ਖਤਮ ਹੋ ਜਾਣਾ ਸੀ। ਹੁਣ ਤੂੰ ਤੀਸਰੇ ਬਚਨ ਨਾਲ ਉੱਠਿਆ ਤੇ ਤੇਰੇ ਦਰ ਤੋਂ ਚੰਬਲ ਲੂਤ ਆ ਜਿਹੜੇ ਚੰਬਲ ਵਾਲੇ ਆ, ਇਹ ਜਿੱਥੇ ਵਾਰਿਆ ਚੰਬਲ ਦਾ, ਬਿਮਾਰੀਆਂ ਛੱਤੀ ਅੱਠ ਦੀਆਂ ਚੰਬਲ ਵਾਲੇ ਮਤਲਬ ਰਾਜੀ ਹੋਣਗੇ। ਤੇ ਬਾਬਾ ਜੀ ਨੇ ਵਰ ਦਿੱਤਾ ਗੁਰੂ ਅਰਜਨ ਦੇਵ ਪਾਤਸ਼ਾਹ ਨੇ। ਤੇ ਬਾਬਾ ਜੀ ਨੇ ਕਿਹਾ, ਜੀ ਇਹ ਕਲਯੁੱਗ 'ਚ ਬਿਮਾਰੀ ਫੈਲ ਗਈ ਤੇ ਮੈਂ ਗਰੀਬ ਆ ਤੇ ਮੈਂ ਅੰਨ ਪਾਣੀ ਨਹੀਂ ਇੰਨਿਆਂ ਨੂੰ ਛਕਾ ਸਕਦਾ। ਉਹਨੇ ਆਖਿਆ ਵੀ ਜਿਹੜਾ ਤੇਰੇ ਦਰ ਦਾ ਪਾਣੀ ਵੀ ਪੀਊਗਾ ਤਾਂ ਰੋਗ ਨਾ ਹਟੂਗਾ।
ਰੋਟੀ ਤਾਂ ਬੜੀ ਦੂਰ ਦੀ ਗੱਲ ਆ, ਕਮੀ ਨਹੀਂ ਕੋਈ ਹੈਗੀ। ਇੱਥੇ ਲੰਗਰ ਚੱਲਦਾ ਵਾ ਸਵੇਰ ਤੋਂ ਸ਼ਾਮਾਂ ਤੱਕ। ਭਾਵੇਂ ਤੁਹਾਡੇ ਰੋਗੀ ਦੇ ਨਾਲ ਭਾਵੇਂ ਪੰਜਾਹ ਬੰਦੇ ਹੋਣ, ਰੋਟੀ ਪਾਣੀ ਛਕ ਸਕਦੇ ਆ, ਪਰ ਬਾਬਾ ਜੀ ਨੇ ਵਰ ਲਿਆ, ਇਸ ਕਰਕੇ ਅਸੀਂ ਰੋਗੀ ਨੂੰ ਨਹੀਂ ਪ੍ਰਸ਼ਾਦਾ ਪਾਣੀ ਇੱਥੋਂ ਛਕਣ ਦਿੰਦੇ।
ਅੱਛਾ, ਰੋਗੀ ਨਹੀਂ ਛਕੇਗਾ ਇੱਥੋਂ ਜਲ ਪਾਣੀ, ਰੋਗੀ ਨਹੀਂ ਖਾ ਸਕਦਾ, ਪਾਣੀ ਵੀ ਨਹੀਂ ਪੀ ਸਕਦਾ।
ਨਹੀਂ, ਨਾ ਨਾ, ਕੋਈ ਨਹੀਂ ਖਾ ਸਕਦਾ, ਰੋਗੀ ਨਹੀਂ ਖਾ ਸਕਦਾ, ਨਾ ਕੋਈ ਨਹੀਂ। ਉਹ ਜਿੱਥੇ ਚਰਨ ਗੰਗਾ ਉੱਥੇ ਬੋਰਡ ਲਿਖ ਕੇ ਲਾਇਆ ਵੀ ਇੱਥੋਂ ਦਾ ਜਲ ਪਾਣੀ ਉਹਨੇ ਨਹੀਂ ਛਕਣਾ, ਦੂਜੇ ਜਿਹੜੇ ਨਾਲ ਆਏ ਆ ਉਹ ਛਕ ਸਕਦੇ। ਇਹ ਬਾਬਾ ਜੀ ਨੇ ਅਰਜ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਬੰਨ੍ਹਿਆ
ਬਾਬਾ ਜੀ, ਇੱਕ ਛੋਟਾ ਜਿਹਾ ਸਵਾਲ ਆ, ਸਾਰੇ ਪਿੰਡ ਚੋਂ ਹੀ ਨਹੀਂ ਛਕ ਸਕਦਾ ਚੰਬਲ ਦੇ ਕਿ ਸਿਰਫ gurudwara sahib ਤੋਂ?
ਨਾ। ਸਾਡੀ ਜਿੱਥੋਂ ਤੱਕ ਸਾਡੀ ਜੂਹ ਆ ਉੱਥੋਂ ਤੱਕ ਨਹੀਂ ਪੀਣਾ।
ਹੂੰ
ਦੋ ਕਿਲੋਮੀਟਰ ਸ਼ਹਿਰੋਂ ਤੋਂ ਬਾਹਰ ਜਾ ਕੇ ਜੋ ਮਰਜ਼ੀ ਛਕੇ, ਸਾਡੀ ਜੂਹ ਦਾ ਪਾਣੀ ਨਹੀਂ ਉਹਨੇ ਪੀਣਾ।
ਜਿੱਦਾਂ ਮਰਜ਼ੀ ਪੀਏ।
ਤੇ ਅਸੀਂ ਇੱਥੇ ਬਾਬਾ ਸਥਾਨ ਦੀ ਦਿੰਦੇ ਹਾਂ ਪਵਿੱਤਰ ਮਿੱਟੀ, ਪਰ ਉਹਨੂੰ ਮਿੱਟੀ ਨਹੀਂ ਕਹਿਣਾ, ਉਹਨੂੰ ਰੱਖ ਸਾਹਿਬ ਕਹਿਣਾ, ਕਿਉਂਕਿ ਮੇਰੀ ਜ਼ਬਾਨ ਉਹਦਾ ਬਿਆਨ ਹੀ ਨਹੀਂ ਕਰ ਸਕਦੀ ਕਿ ਕਿੱਡੇ ਕਿੱਡੇ ਵਿਹਰੇ ਉਹ ਰੋਗੀ ਇੱਥੇ ਰਾਜੀ ਹੋਏ ਆ।
ਹੂੰ ਸਹੀ ਗੱਲ ਹੈ।
ਕਿ ਮੈਨੂੰ ਇੱਥੇ ਛੇ ਸਾਲ ਹੋ ਗਏ ਸੇਵਾ ਕਰਦੇ ਨੂੰ ਗੁਰੂ ਦੇ ਸਥਾਨ 'ਤੇ।
ਕਿਆ ਬਾਤ,
ਉਹ ਰੋਗੀ ਇੱਥੇ ਰਾਜੀ ਹੋਏ ਜਿਹੜੇ ਸੌ ਸੌ ਕਰੋੜ ਰੁਪਈਏ ਨਾਲ ਨਹੀਂ ਹੋ ਸਕਦੇ, ਇੱਥੋਂ ਰਾਜੀ ਹੋਣਗੇ ਜੇ ਉਹ ਸ਼ਰਧਾ ਤੇ ਵਿਸ਼ਵਾਸ ਰੱਖਣਗੇ ਜੋ ਅਸੀਂ ਬੋਲ ਕੇ ਦੱਸਦੇ ਹਾਂ। ਠੀਕ ਹੈ, ਸ਼ਰਧਾ ਤੇ ਵਿਸ਼ਵਾਸ ਨਾਲ।
ਕਿਆ ਬਾਤ,
ਉਹ ਬਾਬਾ ਸਥਾਨ ਦੀ ਪਵਿੱਤਰ ਮਿੱਟੀ ਦਿੰਦੇ, ਇੰਨੀ ਕੁ ਲੈ ਜਾਣੀ ਆ, ਜਾ ਕੇ ਇੱਕ ਕੋਰਾ ਕੁੱਜਾ ਲੈਣਾ ਚੱਪਣੀ ਸਮੇਤ, ਇੱਕ ਕੌਲੀ, ਇੱਕ ਗਲਾਸ, ਕੌਲੀ ਗਲਾਸ ਭਾਵੇਂ ਪਲਾਸਟਿਕ ਦਾ ਹੋਵੇ, ਕੌਲੀ ਗਲਾਸ ਕੁੱਜਾ ਲੈ ਕੇ ਉਹ ਰੱਖੋ।
ਬਿਲਕੁਲ ਬਿਲਕੁਲ। ਹੂੰ ਹੂੰ ਬਾਬਾ ਜੀ, ਨਾਲ ਨਾਲ ਆਪਾਂ ਦੇਖੀਏ ਜਿੱਥੇ ਉਹ ਰੱਖ ਸਾਹਿਬ ਮਿਲਦੀ ਹੈ, ਨਾਲ ਨਾਲ ਆਪਾਂ ਦੇਖਦੇ ਜਿੱਥੇ ਰੱਖ ਸਾਹਿਬ ਹੈ।
ਹਾਂਜੀ, ਹਾਂ, ਦੇਖ ਲਓ।
ਬਿਲਕੁਲ। ਸੋ ਬਾਬਾ ਜੀ, ਰੱਖ ਸਾਹਿਬ ਜਿਹੜੀ ਉੱਥੇ ਦਿੰਦੇ ਹੋ ਤੁਸੀਂ, ਉਹ ਕਿੱਦਾਂ ਲਗਾਉਣੀ ਹੈ ਤੇ ਫਿਰ ਉਸ ਤੋਂ ਬਾਅਦ ਕੀ ਮਰਿਆਦਾ ਕੀ ਹੁੰਦੀ ਹੈ?
ਹਾਂ ਹਾਂਜੀ, ਉਹ ਅਸੀਂ ਧਿਆਨ ਦੱਸਦੇ ਆ, ਉਸ ਕੁੱਜੇ 'ਚ ਰੱਖ ਕੇ ਉਸ ਕਮਰੇ 'ਚ ਲੈ ਜਾਣੀ ਆ ਜਿੱਥੇ ਕੋਈ ਮੀਟ, ਸ਼ਰਾਬ, ਸਿਗਰਟ, ਤੰਬਾਕੂ ਇਹੋ ਜਿਹਾ ਬੰਦਾ ਨਾ ਆਵੇ।
ਹੂੰ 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 ਅੱਛਾ ਜੀ।
ਕੋਈ ਵੀ ਘਰ ਦਾ ਹੋਵੇ, ਬਾਹਰ ਦਾ ਹੋਵੇ, ਤੁਹਾਡਾ ਕੋਈ ਗੁਆਂਢੀ ਹੋਵੇ, ਤੁਹਾਡਾ ਕੋਈ ਰਿਸ਼ਤੇਦਾਰ ਹੋਵੇ, ਉਸ ਕਮਰੇ ਦੇ ਵਿੱਚ ਨਹੀਂ ਜਾਣਾ ਚਾਹੀਦਾ, ਕਿਉਂਕਿ ਉਸ ਕਮਰੇ 'ਚ ਬਿਲਕੁਲ ਨਹੀਂ ਜਾਣਾ ਚਾਹੀਦਾ।
ਹੂੰ
ਠੀਕ ਆ।
ਹੂੰ
ਹੋਰ ਜੇ ਕੋਈ ਨਹੀਂ ਕੋਈ ਛਕਦਾ ਛਕਾਉਂਦਾ, ਕੋਈ ਬੀਬੀ ਆ, ਕੋਈ ਭਰਦਾ ਪਰਿਵਾਰ ਆ, ਉਸ ਕਮਰੇ 'ਚ ਜਾ ਸਕਦਾ।
ਹੂੰ ਹੂੰ
ਠੀਕ ਆ। ਜਿਹਨੂੰ ਉਹਨੇ ਲਾਉਣੀ ਉਹਨੇ ਰੱਖਣੀ,
ਹੂੰ
ਜਿਹਨੇ ਲਾਉਣੀ ਆ ਉਹਨੇ ਲਾਉਣੀ, ਉਹਨੇ ਰੱਖਣੀ, ਉਹਨੇ ਢੱਕਣੀ, ਦੂਜਾ ਉਹਨੂੰ ਹੱਥ ਨਾ ਲਾਵੇ। ਠੀਕ ਆ। ਸਵੇਰੇ ਉੱਠੋ ਅੰਮ੍ਰਿਤ ਵੇਲੇ, ਆ ਵੇਖੋ, ਆ ਸਵੇਰੇ ਅੰਮ੍ਰਿਤ ਵੇਲੇ ਉੱਠਣਾ, ਇੰਨੀ ਕੁ ਰੱਖ ਪਾ ਲੈਣੀ ਆ, ਪਾ ਕੇ ਤੇ ਥੋੜ੍ਹਾ ਜਿਹਾ ਪਾਣੀ ਲੈਣਾ ਗਲਾਸ 'ਚ ਤੇ ਇਹਦੇ 'ਚ ਪਾਣੀ ਪਾਣਾ, ਇਹਨੂੰ ਘੋਲ ਕੇ ਆਪਣੇ ਸਰੀਰ 'ਤੇ ਪਤਲੀ ਪਤਲੀ ਲਾਉਣੀ, ਜਿਸ ਤਰ੍ਹਾਂ ਬੀਬੀਆਂ ਉੱਪਰ ਰੌਲਾ ਜਿਹਾ ਫੇਰਦੀਆਂ।
ਕਿਆ ਹੂੰ
ਲਾ ਕੇ ਤੇ ਬਾਬਾ ਜੀ ਦਾ ਨਾਮ ਜਪਣਾ, ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ, ਧੰਨ ਧੰਨ ਬਾਬਾ ਸਿੱਧਸਰ ਸਾਹਿਬ ਜਪ ਕੇ ਉਸ ਤੋਂ ਬਾਅਦ ਚਾਹ ਪਾਣੀ ਛਕੋ। ਚਾਹ ਪਾਣੀ ਛਕ ਕੇ ਚਮੜੇ ਦਾ ਜੋੜਾ ਨਹੀਂ ਪਾਉਣਾ, ਚਮੜੇ ਦੀ ਬੈਲਟ ਨਹੀਂ ਲਾਉਣੀ, ਪਲਾਸਟਿਕ ਦੇ ਬੂਟ ਪਾ ਸਕਦੇ, ਟਾਕੀ ਦੇ ਬੂਟ ਪਾ ਸਕਦੇ।
ਹੂੰ
ਮੁੜ ਕੇ ਨਾ ਇਹ ਲਾਉਣੀ ਤੇ ਨਾ ਲਾਉਣੀ। ਚੌਵੀਆਂ ਘੰਟਿਆਂ ਬਾਅਦ, ਅੱਜ ਛੇ ਵਜੇ ਲਾ ਲਈ ਆ, ਕੱਲ੍ਹ ਛੇ ਵਜੇ ਲਾਉਣੀ, ਮੁੜ ਕੇ ਨਾ ਲਾਉਣੀ ਤੇ ਨਾ ਲਾਉਣੀ, ਚੌਵੀਆਂ ਘੰਟਿਆਂ ਬਾਅਦ ਲਾਉਣੀ। ਠੀਕ ਆ।
ਹੂੰ
ਸਰੀਰ ਜਿਹੜਾ ਬਿਲਕੁਲ ਸੁੱਚਾ ਤੇ ਪਵਿੱਤਰ ਰੱਖਣਾ। ਜੇ ਚਾਲੀਆਂ ਤੋਂ ਪਹਿਲਾਂ ਅਰਮਾਨ ਆ ਗਿਆ ਚੰਬਲ ਦਾ ਚਾਲੀਆਂ ਤੋਂ ਪਹਿਲਾਂ ਅਰਮਾਨ ਆ ਗਿਆ, ਫਿਰ ਚਾਲੀ ਪੰਤਾਲੀ ਦਿਨ ਪੂਰੇ ਕਰਨੇ ਆ।
ਹੂੰ ਹੂੰ
ਜੇ ਚਾਲੀਆਂ ਤੋਂ ਪਹਿਲਾਂ ਅਰਮਾਨ ਆ ਗਿਆ, ਫਿਰ ਚਾਲੀ ਪੰਤਾਲੀ ਦਿਨ ਪੂਰੇ ਕਰਨੇ। ਜੇ ਜਾਪੇ ਕੋਈ ਜੜ੍ਹਾਂ ਵਾਲੀ ਆ ਤੇ ਆਪਾਂ ਵੱਧ ਵੀ ਲਾ ਸਕਦੇ ਹਾਂ, ਠੀਕ ਆ।
ਬਾਬਾ ਜੀ, ਇੱਕ ਇੱਥੋਂ ਤੁਸੀਂ ਗੱਲ ਕਰਦੇ ਸੀਗੇ, ਇਹ ਵੀ ਸੁਣਿਆ ਕਿ ਕਹਿੰਦੇ ਕੋਈ ਆਪਣੀ ਇਸਤਰੀ ਨਾਲ ਨਹੀਂ ਆਪਾਂ ਪੈਣਾ ਜਾਂ ਛੂਣਾ ਨਹੀਂ, ਇਹ ਵੀ ਕੋਈ ਗੱਲ ਹੈਗੀ?
ਨਹੀਂ, ਹਾਂ ਬਿਲਕੁਲ, ਗ੍ਰਸਤ ਮਾਰਕ ਨਹੀਂ ਕਰਨਾ, ਸੁੱਚੇ ਰਹਿਣਾ।
ਹੂੰ
ਗ੍ਰਸਤ ਮਾਰਕ ਨਹੀਂ ਕਰਨਾ, ਸੁੱਚੇ ਰਹਿਣਾ। ਉਹ ਅਸੀਂ ਸਾਰਾ ਧਿਆਨ ਇਤਿਹਾਸ ਦੱਸਾਂਗੇ ਨਾ ਵੀ ਬਿਲਕੁਲ ਸੁੱਚੇ ਪਵਿੱਤਰ ਰਹਿਣਾ ਜਿੰਨਾ ਚਿਰ ਤੱਕ ਬਾਬਾ ਜੀ ਦੀ ਰੱਖ ਲਾਉਣੀ ਆ।
ਹੂੰ
ਜੂਠਾ ਕਿਸੇ ਨੂੰ ਦੇਣਾ ਨਹੀਂ, ਜੂਠਾ ਕਿਸੇ ਦਾ ਖਾਣਾ ਨਹੀਂ, ਠੀਕ ਆ।
ਕਿਆ
ਜੂਠਾ ਕਿਸੇ ਦਾ ਖਾਣਾ ਨਹੀਂ, ਜੂਠਾ ਕਿਸੇ ਨੂੰ ਦੇਣਾ ਨਹੀਂ। ਦਵਾਈ ਇੱਥੇ ਲਾਉਣੀ ਕੋਈ ਨਹੀਂ, ਇਸ ਰੋਗ ਦੀ ਦਵਾਈ ਨਾ ਲਾਉਣੀ ਨਾ ਖਾਣੀ। ਹੋਰ ਕੋਈ ਰੋਗ ਜਿਸ ਤਰ੍ਹਾਂ ਬੁਖਾਰ ਆ, ਕੋਈ ਜ਼ੁਕਾਮ ਆ, ਢਿੱਡ ਪੀੜ, ਸਿਰ ਪੀੜ, ਉਹਦੀ ਦਵਾਈ ਖਾਓ। ਇਸ ਰੋਗ ਦੀ ਦਵਾਈ ਅਸੀਂ ਦਿੰਦੇ ਨਹੀਂ, ਖਾ ਆਖੀਦਾ ਵੀ ਨਹੀਂ ਖਾਣੀ, ਠੀਕ ਆ।
ਜੋ ਕਰਨਾ ਉਹ ਰੱਖ ਨੇ ਕਰਨਾ।
ਹਾਂ, ਰੱਖ ਨਹੀਂ ਕਰਨਾ, ਕਿਉਂਕਿ ਆਪਾਂ ਗੁਰੂ ਸਾਹਿਬ 'ਤੇ ਭਰੋਸਾ ਰੱਖਣਾ, ਭਰੋਸਾ ਰੱਖਾਂਗੇ ਤਾਂ ਗੱਲ ਬਣਨੀ ਆ।
ਕਿਆ ਬਾਤ।
ਫਿਰ ਉਸ ਤੋਂ ਬਾਅਦ ਜਦੋਂ ਬੰਦਾ ਠੀਕ ਹੋ ਗਿਆ, ਠੀਕ ਆ, ਜਦੋਂ ਉਹ ਠੀਕ ਹੋ ਗਿਆ ਅਤੇ ਫਿਰ ਉਹ ਜਿਹੜਾ ਉਹ ਗਲਾਸ, ਕੌਲੀ, ਕੁੱਜਾ ਜੋ ਵੀ ਆ, ਉਹ ਜਲ ਪ੍ਰਵਾਹ ਕਰ ਦਈਦਾ।
ਹੂੰ ਹੂੰ ਹੂੰ
ਜਲ ਪ੍ਰਵਾਹ ਕਰਕੇ ਕਿੱਲੋ ਦੋ ਕਿੱਲੋ ਆਟਾ, ਥੋੜ੍ਹੀ ਜਿਹੀ ਦਾਲ, ਥੋੜ੍ਹਾ ਜਿਹਾ ਘਿਓ, ਹਲਦੀ, ਮਸਾਲਾ, ਖੰਡ ਖੁੰਡ, ਲੰਗਰ ਦਾ ਸਮਾਨ ਜਿਹੜਾ ਹੁੰਦਾ, ਕਿ ਬਾਬਾ ਜੀ ਦੀ ਮਰਜ਼ਾਦਾ ਸੀ ਪਹਿਲੇ ਪਿੱਛ- ਪਿੱਛੋਂ ਤੁਰੀ ਆਉਂਦੀ। ਪਹਿਲਾਂ ਕੰਜਕਾਂ ਖਵਾਉਂਦੇ, ਪੰਜ ਜਾਂ ਸੱਤ ਲੜਕੀਆਂ ਜਿਹੜੀਆਂ ਵਿਆਹੀਆਂ ਅਤੇ ਮੰਗੀਆਂ ਨਹੀਂ ਹੁੰਦੀਆਂ, ਉਹਨਾਂ ਨੂੰ ਪ੍ਰਸ਼ਾਦਾ ਛਕਾਉਂਦੇ।
ਹੂੰ
ਤੁਹਾਨੂੰ ਪਤਾ ਅੱਜ ਕੱਲ੍ਹ ਕੋਈ ਪ੍ਰਸ਼ਾਦਾ ਕਿਸੇ ਦੇ ਘਰੋਂ ਛਕਦਾ ਨਹੀਂ, ਵਹਿਮ ਕਰਦੇ ਲੋਕ।
ਵਹਿਮ ਕਰਦੇ। ਹੂੰ
ਉਹ ਫਿਰ ਤੁਸੀਂ ਕੀ ਕਰਨਾ, ਗੁਰਦੁਆਰੇ ਸਾਹਿਬ ਉੱਥੇ ਤੁਹਾਡੇ ਲਾਗੇ gurudwara sahib ਹੋਏ, ਉੱਥੇ ਚੜ੍ਹਾ ਸਕਦੇ ਜੇ। ਜੇ ਬਾਬਾ ਜੀ ਦਾ ਸ਼ੁਕਰਾਨਾ ਕਰਨ ਆਉਣਾ, ਉੱਥੇ ਵੀ ਆਉਣਾ, ਬਿਲਕੁਲ ਸੁੱਚੇ ਪਵਿੱਤਰ ਰਹਿਣਾ। ਇੱਕ ਅਸੀਂ ਲਿਖਿਆ ਇਤਿਹਾਸ ਦਿੰਦੇ ਹਾਂ ਤੁਹਾਡੇ ਕੋਲ, ਮੈਂ ਦਿੱਤਾ ਫੜਾਇਆ ਆਵੇ, ਇਹ ਇੱਕ ਅਸੀਂ ਲਿਖਿਆ ਇਤਿਹਾਸ ਦਿੰਦੇ ਜੋ ਮੈਂ ਹਾਂ ਤੈਨੂੰ ਦੱਸਦਾ।
ਹੂੰ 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 ਤੇ ਬਾਬਾ ਜੀ, ਦੇਸ਼ਾਂ ਵਿਦੇਸ਼ਾਂ ਤੱਕ ਕਹਿੰਦੇ ਸੰਗਤਾਂ ਆਉਂਦੀਆਂ ਨੇ ਇੱਥੋਂ।
ਆਹ ਜੋ ਹੈ ਨਾ, ਆਹ ਵੇਖ, ਆਹ ਜੋ ਅਸੀਂ ਲਿਖਿਆ, ਆਹ ਮਰਜ਼ਾਦਾ ਥੱਲੇ ਜੋ ਮੈਂ ਬੋਲਿਆ ਆ।
ਹੂੰ ਹੂੰ ਬਾਬਾ ਜੀ, ਸਿੱਧ ਸਤਸਾਈ ਜਿਹੜਾ ਲਿਖਿਆ, ਸਤਸਾਈ ਤੋਂ ਕੀ ਭਾਵ ਹੈ?
ਸਰਸਾਈ ਦਾ ਭਾਵ ਆ ਕਿ ਜਿਹੜੀ ਕਰਮ ਹੁੰਦੀ ਨਾ ਸਾਢੇ ਪੰਜ ਫੁੱਟ ਦੀ, ਅਤੇ ਉਹਦੇ ਵਿੱਚ ਛੋਟੀਆਂ ਛੋਟੀਆਂ ਸਰਸਾਈਆਂ ਹੁੰਦੀਆਂ, ਛੋਟੀਆਂ ਛੋਟੀਆਂ।
ਹੂੰ ਹੂੰ
ਅਤੇ ਬਾਬਾ ਜੀ ਕੰਮ ਬਹੁਤ ਵੱਡਾ ਕਰਦੇ, ਐਡਾ ਕੋਈ ਕਰ ਨਹੀਂ ਸਕਦਾ ਦੁਨੀਆ 'ਤੇ। ਸਾਰੇ ਦੇਸ਼ਾਂ 'ਚੋਂ ਇੱਥੇ ਰੱਖ ਜਾਂਦੀ ਹੈ, England, America, Italy, Kuwait, Bahrain, Saudi Arab, Dubai, Doha, Qatar ਵਰਗੇ ਦੇਸ਼ ਜਿਹੜੇ ਇੱਥੋਂ ਸੰਗਤ ਲੈ ਕੇ ਅਰਦਾਸ ਰੱਖ ਖੜਦੀ ਏ, ਇੱਥੇ ਆਉਂਦੀ ਆ। ਸਰਸਾਈ ਦਾ ਮਸਲਾ ਇਹ ਵੀ ਛੋਟਾ ਨਾਂ ਰਖਾਇਆ ਉਹਨੇ, ਉਹ ਸਾਢੇ ਪੰਜ ਫੁੱਟ ਦੀ ਕਰਮ ਦੇ ਵਿੱਚ ਸਰਸਾਈਆਂ ਹੁੰਦੀਆਂ ਛੋਟੀਆਂ ਛੋਟੀਆਂ।
ਹੂੰ
ਕੰਮ ਬਹੁਤ ਵੱਡਾ ਕਰਦਾ ਬਾਬਾ ਜੀ, ਨਾਂ ਛੋਟਾ ਰਖਾਇਆ ਕਿਉਂਕਿ ਗੁਰੂ ਸਾਹਿਬ ਦੀ ਉੱਥੇ ਬਖਸ਼ਿਸ਼ ਆ ਉੱਤੇ। ਅਤੇ ਆਹ ਵੇਖ ਲਓ, ਇੱਥੇ ਕੋਈ ਦੋ ਚਾਰ ਕਰੋੜ ਨਹੀਂ ਰਾਜੀ ਹੋਇਆ, ਕਿੰਨੇ ਅਰਬ ਬੰਦਾ ਰਾਜੀ ਹੋ ਚੁੱਕਾ, ਕਿੰਨੇ ਅਰਬ ਬੰਦਾ ਰਾਜੀ ਹੋ ਚੁੱਕਾ ਸਾਢੇ ਚਾਰ ਸੌ ਸਾਲ ਤੋਂ।
ਕਿਆ ਬਾਤ। ਤੇ ਬਾਬਾ ਜੀ, ਇੱਥੇ ਕੋਈ ਜਿਹੜੇ ਵੀ ਰੋਗ ਆ, ਅ, ਰਾਖੀ ਹੁੰਦੀ ਆ, ਚਾਲੀ ਬਤਾਲੀ ਦਿਨ ਆਉਣਾ ਪੈਂਦਾ, ਜ਼ਿਆਦਾ ਵੀ ਆਉਣਾ ਪੈਂਦਾ, ਜਾਂ ਜਲ ਅ, ਮਤਲਬ ਇੱਥੇ ਦਾ ਸਰੋਵਰ ਇਸ਼ਨਾਨ?
ਨਹੀਂ, ਸਾਡੇ ਪਿੰਡ ਦਾ ਜਲ ਨਹੀਂ ਖੜਨਾ, ਨਾ ਪਾਣੀ ਪੀਣਾ, ਨਾ ਇਸ਼ਨਾਨ। ਉਹ ਜੇ ਕਿਸੇ ਨੂੰ ਜੇ ਕਿਸੇ ਨੂੰ ਮਾੜਾ ਮੋਟਾ ਜਿਹਾ ਰੋਗ, ਜਿਸ ਤਰ੍ਹਾਂ ਬੁਖਾਰ ਸਕੂਸ ਹੁੰਦੀ ਆ, ਜਿਹੜਾ ਨਹੀਂ ਲਾ ਸਕਦਾ ਰੱਖ, ਉਹਨੂੰ ਉਹ ਇਸ਼ਨਾਨ ਕਰ ਲੈਂਦਾ, ਠੀਕ ਹੋ ਜਾਂਦਾ ਬਿਲਕੁਲ।
ਇਸ਼ਨਾਨ ਨਹੀਂ ਹੁੰਦਾ। ਹੂੰ
ਹੋਰ ਇਸ਼ਨਾਨ ਵਾਲੀ ਮਰਜ਼ਾਦਾ ਨਹੀਂ, ਰੱਖ ਦੀ ਮਰਜ਼ਾਦਾ। ਸਾਡੇ ਸਵਾ ਦੋ ਕਿੱਲੋ ਗੁੜ ਦੀ ਮਰਜ਼ਾਦਾ, ਗੁੜ ਲਿਆਉਣਾ ਪੈਂਦਾ।
ਹੂੰ
ਉਹਦਾ ਰੋਗ ਜਿਹੜਾ ਰੋਗੀ ਦਾ ਇਹਨਾਂ ਨਾਲ ਵੰਡਿਆ ਜਾਂਦਾ, ਇਸ ਕਰਕੇ ਗੁੜ ਦੀ ਮਰਜ਼ਾਦਾ ਵਾ। ਬਾਬਾ ਜੀ ਨੇ ਪਹਿਲੇ ਇੱਥੋਂ ਬਣਾਈ ਅਤੇ ਉਹ ਸਵਾ ਦੋ ਕਿਲੋ ਗੁੜ ਲਈਦਾ। ਤੇ ਇਹ ਮਰਜ਼ਾਦਾ। ਤੇ ਮੇਰਾ ਨੰਬਰ ਇੰਟਰਨੈਟ 'ਤੇ ਵੀ ਚੱਲਦਾ, ਅੱਗੇ ਵੀ ਬੜੀਆਂ ਫਿਲਮਾਂ ਬਣਾਈਆਂ, ਤੀਹ ਚਾਲੀ ਬਣਾਈਆਂ ਬਾਬਾ ਜੀ ਦੀਆਂ।
ਹੂੰ
ਮਾਲਕ ਦੀ ਉਹ ਮਾਲਕ ਕਿਰਪਾ ਕਰਦਾ। ਤੇ ਨੰਬਰ ਮੇਰਾ ਉੱਤੇ ਚੱਲਦਾ ਤਿਹੱਤਰ ਚਾਰ ਤਿਹੱਤਰ ਬਹੱਤਰ ਪੰਜ ਤਿਹੱਤਰ, ਜੇ ਕਿਸੇ ਨੂੰ ਕੋਈ ਦਿੱਕਤ ਹੋਏ ਤੇ ਆਹ ਕਮੇਟੀ ਵਾਲੇ ਨੰਬਰ ਦੋ ਆ।
ਬਾਬਾ ਜੀ, ਇੱਕ ਛੋਟਾ ਜਿਹਾ ਸਵਾਲ ਹੈ, ਅਖੀਰਲਾ ਸਵਾਲ ਹੈ। ਕੁਝ ਲੋਕ ਕਹਿੰਦੇ ਆ ਕਿ ਹਰਿਮੰਦਰ ਸਾਹਿਬ ਤੋਂ ਜਲ ਲਿਆਉਣਾ, ਕੋਈ ਉਹ ਵੀ ਗੱਲ ਚੱਲੀ ਸੀਗੀ ਪਿੱਛੇ ਜੋ, ਉਹਦਾ ਵੀ ਕੋਈ ਦੱਸਦੀ ਆਪਾਂ ਤੁਸੀਂ ਦੱਸਿਆ ਗਲਤ ਹੈ।
ਉਹਨੇ ਇੱਕ ਬੀ ਇੱਕ ਬੀਬੀ ਜੀ ਨੇ, ਉਹਨੂੰ ਪਤਾ ਨਹੀਂ, ਉਹਨੇ ਉਹ ਗਲਤ ਬੋਲ ਘੱਤਿਆ ਵੀ ਪਹਿਲਾਂ ਹਰਿਮੰਦਰ ਸਾਹਿਬ ਆਓ ਤੇ ਫਿਰ ਚੰਬਲ ਪਿੰਡ ਜਾਓ gurudwara sahib. ਨਹੀਂ, ਇਹੋ ਜਿਹਾ ਕੋਈ ਨਹੀਂ।
ਹੂੰ
ਉਹ ਵਾਹਿਗੁਰੂ ਉਹ ਜਿਹੜਾ ਵਾ ਰੱਖ ਜਿਹੜੀ ਆ ਉਹ ਇਹ ਮਰਜ਼ਾਦਾ ਨਹੀਂ, ਸਿੱਧੀ ਇੱਥੇ ਆਉਣਾ ਵਾ, ਉੱਥੇ ਨਹੀਂ ਜਾ ਅੰਮ੍ਰਿਤਸਰ ਉੱਦਾਂ ਖੁਸ਼ੀ ਨਾਲ ਜਾਵੇ, ਗੁਰੂ ਦਾ ਦਰਬਾਰ ਆ, ਇਹਦੇ ਨਾਲ ਕੋਈ ਲਿੰਕ ਨਹੀਂ।
ਹੂੰ ਇੱਥੋਂ ਨਾਲ ਕੋਈ ਇਦਾਂ ਨਹੀਂ ਹੈਗਾ।
ਮਤਲਬ ਇਹ ਗੱਲ ਨਹੀਂ ਹੈਗੀ ਪਹਿਲਾਂ ਉੱਥੇ ਇਸ਼ਨਾਨ ਕਰਕੇ ਆਓ ਤੇ ਫਿਰ ਇੱਥੇ ਇਸ਼ਨਾਨ ਕਰੋ, ਨਹੀਂ, ਇਹ ਨਹੀਂ ਕੋਈ ਮਰਜ਼ਾਦਾ। ਠੀਕ ਹੈ, ਹਾਂਜੀ
ਠੀਕ ਹੈ ਬਾਬਾ ਜੀ। ਇਹ ਬਾਬਾ ਜੀ, ਛੱਤੀ ਰੋਗ ਠੀਕ ਹੁੰਦੇ ਇੱਥੋਂ?
ਹਾਂ। ਵਾਹਿਗੁਰੂ ਕੱਲੀ ਚੰਬਲ ਦਾ ਵਾਰਿਆ ਛੱਤੀਆਂ ਦੇ ਛੱਤੀ ਛੱਤੀਆਂ ਦੇ ਵੀ ਤੁਸੀਂ ਸਮਝੋ ਵੀ ਜਿੰਨੇ ਜਿਹੜੇ ਵੀ ਕੋਈ ਭਾਵਨਾ ਨਾਲ ਆਉਂਦਾ ਉਹਦਾ ਉਹ ਉਹ ਬੇੜਾ ਪਾਰ ਹੋ ਜਾਂਦਾ।
ਸਭ ਠੀਕ ਹੋ ਜੀ। ਚਲੋ, ਬਹੁਤ ਮਿਹਰਬਾਨੀ ਬਾਬਾ ਜੀ, ਫਤਿਹ ਜੀ।
ਠੀਕ ਹੈ, ਵਾਹਿਗੁਰੂ ਦਾ ਖਾਲਸਾ, ਵਾਹਿਗੁਰੂ ਫਤਿਹ।
ਸੋ ਬਿਲਕੁਲ ਤੁਸੀਂ ਦੇਖੋ, ਨਾਲ ਨਾਲ ਤੁਹਾਨੂੰ ਤਸਵੀਰਾਂ ਦਿਖਾਉਂਦੇ ਆ ਦਰਬਾਰ ਦਰਬਾਰ ਸਾਹਿਬ ਦੀ ਕਿ ਕਿੱਡਾ ਵੱਡਾ ਇਤਿਹਾਸ ਹੈ ਬਾਬਾ ਜੀ ਦਾ।
ਯਾਰ ਉਹ ਘੋੜਾ ਮਿਲਖਾ ਸਮਝਾ ਨਹੀਂ ਸਕਦੇ।
ਜਿਹੜੇ ਤੁਸੀਂ ਇੱਥੇ ਦੇਖ ਸਕਦੇ ਹੋ ਮਿੱਟੀ ਦੇ ਕੁੱਜੇ ਭਾਂਡੇ ਰੱਖੇ ਗਏ ਨੇ। ਸੋ ਇਹਨਾਂ ਦੇ ਵਿੱਚ ਜਿਹੜੀ ਰੱਖ ਸਾਹਿਬ ਲਿਜਾਈ ਜਾਂਦੀ ਹੈ, ਉਹ ਵੀ ਤੁਹਾਨੂੰ ਨਾਲ ਨਾਲ ਦਿਖਾ ਰਹੇ ਹਾਂ। ਸੋ ਕਿਸ ਤਰੀਕੇ ਨਾਲ ਇੱਥੇ ਜਿਹੜੀ ਰੱਖ ਲਿਜਾਈ ਜਾਂਦੀ ਹੈ। ਬਾਬਾ ਜੀ, ਸਭ ਤੋਂ ਪਹਿਲਾਂ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਰੱਖ ਸਾਹਿਬ ਜਿਹੜੇ ਲਿਜਾਂਦੇ
ਇਹ ਬਾਬਾ ਜੀ ਦੀ ਰੱਖ ਆ ਜਿਹੜੀ, ਉਹਨੂੰ ਮਿੱਟੀ ਨਹੀਂ ਕਿਹਾ ਜਾਂਦਾ, ਉਹਨੂੰ ਰੱਖ ਕਿਹਾ ਜਾਂਦਾ। ਉਹ ਰੱਖ ਇੱਥੋਂ ਮਟਕਾ ਲਿਆ ਜਾਂਦਾ, ਇੱਕ ਕੌਲੀ ਇੱਕ ਗਲਾਸ ਨਾਲ। ਇਹ ਮਟਕਾ ਖਾਲੀ ਆ, ਇਹ ਰੱਖ ਦਾ ਉਸ ਕਮਰੇ ਦੇ ਵਿੱਚੋਂ ਭਰਿਆ ਜਾਂਦਾ। ਘਰ ਜਾ ਕੇ ਇਹ ਗਲਾਸ ਦੇ ਵਿੱਚ ਪਾਣੀ ਲਿਆ ਜਾਂਦਾ, ਇਹ ਮਟਕੇ ਦੇ ਵਿੱਚੋਂ ਰੱਖ ਕੱਢ ਕੇ ਕੌਲੀ 'ਚ ਪਾ ਕੇ ਇਹਦਾ ਘੋਲਾ ਬਣਾਇਆ ਜਾਂਦਾ। ਘੋਲਾ ਬਣਾ ਕੇ ਪਤਲਾ ਕਰਕੇ ਤੇ ਆਪਣੇ ਸਰੀਰ 'ਤੇ ਲਗਾਈ ਜਾਂਦੀ ਆ। ਕੌਲੀ ਰੋਜ਼ ਨਹੀਂ ਧੋਈਦੀ। ਗਲਾਸ 'ਚ ਪਾਣੀ ਵੱਧ ਗਿਆ, ਕਿਸੇ ਗਮਲੇ ਨੂੰ, ਪੌਦੇ ਨੂੰ, ਕੰਧ ਦੀ ਦੀਵਾਰ 'ਤੇ ਪਾਇਆ ਜਾਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਕਿੰਨਾ ਕੁ ਸਮਾਂ ਹੋ ਗਿਆ ਤੁਹਾਨੂੰ ਇੱਥੇ ਇਸ ਤਰੀਕੇ ਨਾਲ ਜਿਹੜਾ ਕੁੱਜੇ ਵੇਚਦੇ ਮਿੱਟੀ ਦੇ, ਤੇ ਕਿੰਨਾ ਕੁ ਤੁਸੀਂ ਇੱਥੇ ਤਜਰਬਾ ਹੰਢਾ ਲਿਆ, ਸੰਗਤ ਕਿੰਨੀ ਕੁ ਦੇਖ ਲਈ ਠੀਕ ਹੁੰਦੀ?
ਮੈਨੂੰ ਇੱਥੇ ਪੰਦਰਾਂ ਸੋਲਾਂ ਸਾਲ ਹੋ ਚੱਲੇ ਆ ਕਿ ਉਸ ਤੋਂ ਪਹਿਲੋਂ ਮੈਂ ਅੰਦਰ ਸੇਵਾ ਕਰਦਾ ਹਾਂ ਪ੍ਰਸ਼ਾਦ ਦੀ, ਕੋਈ ਗੱਲਬਾਤ ਕਿਸੇ ਨੂੰ ਸਮਝਾਉਣੀ, ਜਿਸ ਤਰ੍ਹਾਂ ਤੁਹਾਨੂੰ ਪਹਿਲੋਂ ਜਥੇਦਾਰ ਨੇ ਸਮਝਾਇਆ ਉਸ ਤਰ੍ਹਾਂ ਮੈਂ ਸਮਝਾਉਣਾ।
ਹੂੰ ਹੂੰ
ਉਸ ਤੋਂ ਬਾਅਦ ਬੈਠਿਆਂ ਬੈਠਿਆਂ ਮੈਨੂੰ ਇੱਕ ਖੇਡ ਹੀ ਆਈ ਕਿ ਭਾਂਡੇ ਮੈਨੂੰ ਮੰਗਦੇ ਸੀ ਵੀ ਇਹ ਕਿਹੋ ਜਿਹੇ ਲੈਣੇ, ਕਿਸ ਤਰ੍ਹਾਂ ਦੇ ਲੈਣੇ ਆ। ਫਿਰ ਮੈਂ ਸੋਚਿਆ ਕਿ ਮੈਂ ਹੀ ਨਾ ਇੱਥੇ ਭਾਂਡੇ ਰੱਖ ਲਾਂ।
ਹੂੰ
ਫਿਰ ਮੈਂ ਭਾਂਡੇ ਰੱਖਦਾ ਰੱਖਦਾ ਫਿਰ ਮੈਨੂੰ ਥੋੜ੍ਹੀ ਜਿਹੀ ਸੇਲ ਹੁੰਦੀ ਗਈ, ਮੈਂ ਹੋਰ ਲੈ ਕੇ ਰੱਖਦਾ ਰਿਹਾ। ਅੱਜ ਦੇ ਦਿਨਾਂ ਤੱਕ ਮੈਂ ਇਹ ਭਾਂਡੇ ਇੱਥੇ ਜਿਹੜਿਆਂ ਨੂੰ ਆਏ ਗਿਆ ਨੂੰ ਭਾਂਡਾ ਸੰਗਤ ਨੂੰ ਦੇਣਾ ਵਾ।
ਹੂੰ ਸੰਗਤ ਨੂੰ ਸੁੱਖ ਹੋ ਗਿਆ ਨੇੜੇ ਦੇ ਨੇੜੇ। ਕੀ ਬਾਤ ਹੈ, ਬਹੁਤ ਬਹੁਤ ਧੰਨਵਾਦ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਸੋ ਬਿਲਕੁਲ ਤੁਸੀਂ ਦੇਖਿਆ ਕਿਸ ਤਰੀਕੇ ਨਾਲ ਜਿਹੜੇ ਇੱਥੇ ਉਹ ਮਿੱਟੀ ਦੇ ਬਰਤਨ ਵੀ ਹੁੰਦੇ ਨੇ, ਕਿਉਂਕਿ ਸੰਗਤ ਨੂੰ ਇੱਥੇ ਲੋੜ ਸੀਗੀ। ਸੋ ਤੁਸੀਂ ਤਸਵੀਰਾਂ ਦੇਖੋ, ਬੜਾ ਇਤਿਹਾਸ ਹੈ ਅ, ਗੁਰੂ ਸਾਹਿਬ ਦੇ। ਤੁਸੀਂ ਦੇਖੋ ਇੱਥੇ ਕਿੰਨੀ ਵੱਡੇ ਜਿਹੜੇ ਕਰਮ ਨੇ, ਕਿੰਨੀ ਵੱਡੀ ਇੱਥੇ ਸ਼ਕਤੀ ਹੈ, ਜਿਹੜਾ ਵੱਡੇ ਵੱਡੇ ਰੋਗ ਜਿਹਦੇ ਡਾਕਟਰ ਜਵਾਬ ਦੇ ਦਿੰਦੇ ਨੇ, ਸੋਰਾਇਸਿਸ ਵਰਗੀਆਂ ਬਿਮਾਰੀਆਂ ਇੱਥੇ ਠੀਕ ਹੁੰਦੀਆਂ ਨੇ। ਸੋ ਜ਼ਰੂਰ ਤੁਸੀਂ ਵੀ ਇੱਥੇ ਆ ਸਕਦੇ ਹੋ। ਨਾਲ ਦੀ ਨਾਲ ਤੁਹਾਨੂੰ ਇੱਕ ਤਸਵੀਰ ਦਿਖਾਊਂਗਾ, ਤੁਸੀਂ ਦੇਖੋ ਇੱਥੇ ਜਿਹੜਾ ਅ, ਸਾਰਾ ਇਤਿਹਾਸ ਵੀ ਲਿਖਿਆ, ਅੰਦਰ ਵੀ ਉਹਨਾਂ ਨੇ ਇਤਿਹਾਸ ਦੱਸਿਆ। ਸੋ ਬੜਾ ਖੂਬਸੂਰਤ ਜਿਹੜਾ gurudwara sahib ਬਣਿਆ। ਸੋ ਇੱਥੇ ਵੀ ਇਤਿਹਾਸ ਲਿਖਿਆ, ਸੋ ਉਹ ਵੀ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਜਿਹੜਾ ਇੱਥੇ ਇਤਿਹਾਸ ਅ, ਲਿਖਿਆ ਹੋਇਆ। ਸੋ ਇਹ ਤਸਵੀਰਾਂ ਤੁਸੀਂ ਇਤਿਹਾਸ ਦੀਆਂ ਵੀ ਦੇਖ ਸਕਦੇ ਹੋ, ਜਿਹੜਾ ਇੱਥੇ ਇਤਿਹਾਸ ਲਿਖਿਆ ਹੋਇਆ ਹੈ। ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਜਦੋਂ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਜਨਮ ਦੀ ਖੁਸ਼ੀ ਵਿੱਚ ਤਰਨਤਾਰਨ ਸਾਹਿਬ ਸਰੋਵਰ ਦੀ ਸੇਵਾ ਆਰੰਭ ਕਰਾਈ ਸੀ, ਉਸ ਤੋਂ ਬਾਅਦ ਜਿਹੜੀ ਇਹ ਸਾਰੀ ਅ, ਇਤਿਹਾਸ ਜਿਹੜਾ ਉੱਥੋਂ ਕਹਾਣੀ ਸ਼ੁਰੂ ਹੁੰਦੀ ਹੈ। ਸੋ ਇਹ ਜਗ੍ਹਾ ਜਿਹੜੀ ਚੰਬਲ ਹੈ ਤਰਨਤਾਰਨ ਦੀ, ਇੱਥੇ ਇਤਿਹਾਸ ਜਿਹੜਾ ਬੜਾ ਵੱਡਾ ਹੈ। ਹਰ ਇੱਕ ਤਰ੍ਹਾਂ ਦਾ ਜਿਹੜਾ ਰੋਗ ਹੈ ਚਮੜੀ ਦਾ ਖਤਮ ਹੁੰਦਾ, ਜਿੱਥੇ ਡਾਕਟਰਾਂ ਦੀ ਸਾਇੰਸ ਖਤਮ ਹੋ ਜਾਂਦੀ ਹੈ, ਉੱਥੇ ਜਿਹੜੀ ਇਹ ਕਿਰਪਾ ਸਤਿਗੁਰਾਂ ਦੀ ਸ਼ੁਰੂ ਹੋ ਜਾਂਦੀ ਹੈ। ਸੋ ਤੁਸੀਂ ਤਸਵੀਰਾਂ ਦੇਖੋ, ਬੜਾ ਖੂਬਸੂਰਤ gurudwara sahib. ਉੱਧਰ ਮੈਂ ਇੱਕ ਵਾਰੀ ਸਾਥੀ ਨੂੰ ਕਹੂੰਗਾ ਤਸਵੀਰਾਂ ਜਿਹੜੀਆਂ ਦਿਖਾ ਦੇਣ, ਤੇ ਜ਼ਰੂਰ ਤੁਸੀਂ ਵੀ ਇੱਥੇ ਆ ਸਕਦੇ ਹੋ। ਚੰਬਲ ਪਿੰਡ ਹੈ ਤਰਨਤਾਰਨ ਦੇ ਨੇੜੇ, ਸੇਰੋ ਤੋਂ ਨਾਲ ਹੀ ਜਿਹੜਾ ਦੋ ਕਿਲੋਮੀਟਰ ਪਿੰਡ ਹੈ। ਇੱਥੇ ਆ ਕੇ ਤੁਸੀਂ ਆਪਣਾ ਜਿਹੜਾ ਰੋਗ ਹੈ ਚਮੜੀ ਦਾ ਬਿਲਕੁਲ ਠੀਕ ਕਰਵਾ ਸਕਦੇ ਹੋ। ਜੋ ਮਰਿਆਦਾ ਜ਼ਰੂਰ ਉਸ ਦਾ ਪਾਲਣ ਕਰਿਓ ਤੇ ਜਿਹੜੀ ਸਤਿਗੁਰੂ ਦੇ ਦਰ ਤੋਂ ਖੁਸ਼ੀਆਂ ਲੈ ਕੇ ਜਾਇਓ, ਤੇ ਜਿਹੜਾ ਤੁਹਾਡੇ ਰੋਗ ਨੇ ਉਹ ਇੱਥੇ ਹੀ ਤੁਹਾਡੇ ਖਤਮ ਹੋ ਜਾਣਗੇ। ਸੋ ਇਸ ਤਰੀਕੇ ਦੀਆਂ ਹੋਰ ਸਤਿਗੁਰੂ ਦੀ ਜਿਹੜੀ ਕਿਰਪਾ ਦੀਆਂ ਕਹਾਣੀਆਂ ਨੇ ਤੁਹਾਡੇ ਤੱਕ ਜ਼ਰੂਰ ਰੂਬਰੂ ਕਰਦੇ ਰਵਾਂਗੇ। ਤੁਸੀਂ ਦੇਖਦੇ ਰਹੋ the city headlines. ਮੈਂ ਹਾਂ ਦਾਨਿਸ਼ ਗੁਪਤਾ, ਤਰਨਤਾਰਨ।